ਨਾ ਵੀਰੇ, ਯਾਰ ਕਰਦੇ ਕੀ ਕਰਦੇ, ਕਰ ਕਰ।
ਹੁਣ ਕਰੇਗਾ ਗਈ ਬਾਤ ਆ ਗਈ, ਟੁੱਟ ਗਈ।
ਨਾ ਵੀਰੇ।
ਪਹਿਲਾਂ ਕੀ ਖਾਈਏ? ਬ੍ਰੈਡ ਖਾਈਏ ਕਿ ਸਮੋਸਾ ਖਾਈਏ? ਬ੍ਰੈਡ ਖਾਈਏ ਕਿ ਸਮੋਸਾ? ਪਹਿਲਾਂ
ਕਿੱਥੇ ਜਾ ਰਿਹਾ ਫਿਰ?
ਵੀਰੇ, ਮੈਨੂੰ ਚਲਾ ਲੈਣ ਦੇ ਯਾਰ, ਚਲਾ ਲੈਣ ਦੇ। ਇਹ ਦੇਖ ਕਿੱਡਾ ਸੋਹਣਾ ਲੱਗ ਰਿਹਾ ਪਰਾਲੀ ਦਾ ਕੁੱਪ ਜਿਹਾ। 150 ਸਾਲ ਪੁਰਾਣਾ ਇਹ ਸਾਗਾ। ਆ ਦੇਖ ਕਿੰਨੀ ਸੋਹਣੀ ਮੋਟਰ ਹੈ।
ਲੱਗਣ ਵਾਲਾ ਤਾਂ ਮੂਹਰੇ।
ਕੇਲੇ ਵੀ ਉੱਗ ਰਹੇ ਨੇ, ਸਹੀ ਗੱਲ ਨਾ। ਸ਼ੈਂਪੂ ਨਾਲ ਨਵਾਉਣਾ ਹੁੰਦਾ। ਮੈਂ ਬਾਈ ਪਹਿਲਾ ਬੰਦਾ ਦੇਖਿਆ ਤੂੰ। So hey guys, good morning, welcome to my new vlog. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸਕਦੇ ਹੋ ਦੁਕਾਨ ਤੇ ਕੋਈ ਵੀ ਨਹੀਂ ਹੈਗਾ ਤੇ ਅੱਜ ਮੇਰੇ ਯਾਰ ਮਿੱਤਰ ਸਾਰੇ ਦੋਸਤ ਆਪਣੇ ਕੰਮਾਂ ਵਿੱਚ ਵਿਅਸਤ ਨੇ ਤੇ ਮੈਂ ਚੱਲਿਆ ਮੇਰੇ ਦੋਸਤ ਕੋਲੇ, ਕਿਉਂਕਿ ਮੈਂ ਥੋੜਾ ਜਿਹਾ ਦੁਕਾਨ ਤੇ ਬੋਰ ਹੋ ਰਿਹਾ ਸੀਗਾ ਤੇ ਮੈਂ ਸੋਚਿਆ, ਮੈਂ ਕਿਹਾ ਦੋਸਤ ਕੋਲੇ ਚੱਲਦੇ ਆਂ ਤਾਂ ਦੇਖਦੇ ਆਂ ਉਹ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਤੇ ਨਾਲੇ ਉਹਨੂੰ ਮਿਲ ਕੇ ਆਉਣਗੇ ਤੇ ਨਾਲੇ ਗੱਲਾਂ ਬਾਤਾਂ ਕਰਕੇ ਆਉਣੇ। ਤਾਂ ਚਲੋ ਗਾਇਸ, ਤੁਸੀਂ ਵੀ ਚੱਲੋ ਮੇਰੇ ਨਾਲ ਤੇ ਆਪਾਂ ਦੋਸਤ ਨੂੰ ਮਿਲਣ ਚੱਲਦੇ ਆਂਗੇ।
ਹੋਰ ਬਈ, ਸਤਿ ਸ੍ਰੀ ਅਕਾਲ ਸਾਰੇ ਮਿੱਤਰਾਂ ਨੂੰ।
ਹਾਂ, ਸਤਿ ਸ੍ਰੀ ਅਕਾਲ ਬਾਈ।
ਮੈਂ ਕਿਹਾ ਚਮਕਾ ਦੀ ਅੱਜ।
ਹਾਂ ਨਾ ਠੀਕ ਹੈ, ਹੋਰ ਕੀ ਹਾਲ ਹੈ ਤੇਰਾ?
ਵਧੀਆ ਵਧੀਆ, ਤੂੰ ਦੱਸ, ਹੋਰ ਠੀਕ ਹੈ?
ਠੀਕ ਠਾਕ।
ਯਾਰ ਕਈ ਦਿਨ ਹੋ ਗਏ ਤੈਨੂੰ ਮਾਰੀ ਨੂੰ, ਠੰਡ ਜੀ ਹੋਣ ਲੱਗ ਗਈ ਹੁਣ।
ਕੱਛਾ ਪਾ ਕੇ ਨਵਾਇਆ ਕਰ।
ਨਾ, ਹੁਣ ਠੰਡ ਲੱਗਦੀ ਹੈ।
ਅੱਛਾ।
ਤਾਂ ਤੇਲ ਮਲ ਮਲ ਕੇ ਕਾਲੀਆਂ ਕੱਢ ਦੇਣੀਆਂ ਨੇ।
ਪਿੱਛੇ ਤੱਕ ਆਏ ਕਿੰਨੇ ਕਿੰਨੀਆਂ ਟਰਾਲੀਆਂ ਨੇ ਇਹਦੇ ਚ?
20 ਬੂਝ ਦੇ ਗੇਟ ਚ ਪੈ ਜਾਂਦੀ ਹੋਣੀ।
20 ਟਰਾਲੀਆਂ।
ਡੂੰਘਾ ਨਾ।
ਠੀਕ ਹੈ ਬਾਬੇ, ਘੈਂਟ ਹੈ। ਆਹ ਤਾਂ ਖਾਸਾ ਵੱਡਾ ਹੋ ਰਿਹਾ ਇਹਦੀ ਕਿਉਂ ਟੈਨਸ਼ਨ ਲੈਣਾ ਹੁੰਦਾ ਹੈ?
ਹੈ।
ਆਹ ਤਾਂ ਬਹੁਤ ਵੱਡਾ ਹੋ ਰਿਹਾ ਵੀ ਕੁੱਤੇ ਕਾਤੇ ਵਾਲਾ ਕੋਈ ਚੱਕਰ ਨਹੀਂ ਹੈ ਮੈਨੂੰ ਲੱਗਦਾ।
ਤੋਰੀ ਹੋਈ ਨਹੀਂ, ਤੇਲ ਬਹੁਤ ਫਿਰਦੀ ਹੋਈ।
ਸ਼ੈਂਪੂ ਨਾਲ ਨਵਾਉਣਾ ਹੁੰਦਾ, ਬਾਲਾ ਭੈੜਾ ਕੰਮ ਆ ਬਾਬੇ ਓਏ। ਸਹੀ ਗੱਲ ਆ ਓਏ।
ਐ ਤਾਂ ਆਪਾਂ ਨਹੀਂ ਸਾਬਣ ਲਾ ਲਾ ਨਹਾਉਂਦੇ ਯਾਰ।
ਹਾਂ।
ਜੇ ਕੰਮ ਕਰਦਾ ਵਧੀਆ ਹੀ ਕਰਦਾ ਹੁਣ।
ਨਾ ਠੀਕ ਹੈ, ਠੀਕ ਹੈ। ਸ਼ੈਂਪੂ ਵੀ ਤੇਲ ਹੈ ਕਿ ਸ਼ੈਂਪੂ ਆ?
ਇਹਦਾ ਵਿੱਚ ਉਹ ਹੈ ਸਰੋਂ ਦਾ ਤੇਲ ਦੇ ਖੋਪੇ ਦਾ।
ਤੇ ਸਰੋਂ ਦਾ ਤੇਲ ਹੈ। ਅੱਛਾ, ਠੀਕ ਹੈ, ਠੀਕ ਹੈ। ਇਹ 'ਚ ਸ਼ੈਂਪੂ ਪਾ ਰਿਹਾ ਐ, ਤਸੱਲੀ ਆ ਬਾਬੇ।
ਯਾਰ ਇਹਨਾਂ ਦਾ ਜੀ ਕਰਦਾ ਸ਼ੈਂਪੂ ਨਾਲ ਨਹਾਉਣ ਨੂੰ।
ਯਾਰ ਗੁਰੂ ਤੇ ਤਲਾਅ ਜਿਹਾ ਬਣਾ ਦਈਏ ਹਨਾ।
ਪਿੱਛੇ ਬਣਾਵਾਂਗੇ ਬੈਕ ਸਾਈਡ ਤੇ।
ਜਿਵੇਂ ਉੱਥੇ ਹੀ ਛੱਡਦੇ ਨਾ, ਮੈਂ ਕਈ ਘਰਾਂ ਦੇ ਦੇਖਿਆ ਹੈਗਾ, ਤਲਾਅ ਜਿਹਾ ਬਣਾ ਦਿੰਦੇ, ਉੱਥੇ ਹੀ ਡੰਗਰ ਆਪੇ ਨਹਾ ਕੇ ਆਪੇ ਆ ਜਾਂਦੇ ਨੇ ਸਾਰਾ ਕੁਝ ਕਰਕੇ। ਆਹ ਤਾਂ ਖੁਸ਼ ਹੋ ਰਹੀ ਆ ਪੂਰੀ ਹੁਣ। ਮੈਂ ਬਾਈ ਪਹਿਲਾ ਬੰਦਾ ਦੇਖਿਆ ਤੂੰ।
ਨਾ, ਜਿਹਨੇ ਕਰਨਾ ਸ਼ੌਂਕ ਨਾਲ ਬਹੁਤ।
ਮੈਂ ਤਾਂ ਆਪ ਪਹਿਲਾਂ ਬਹੁਤ ਨਮਾਈਆਂ ਨੇ ਮੱਝਾਂ ਐਵੇਂ।
ਜਦੋਂ ਮੈਂ ਪਲੱਸ 2 ਕਰਦਾ ਹੁੰਦਾ ਸੀ ਨਾ, ਤਿੰਨ ਚਾਰ ਕੱਟੀਆਂ ਰੱਖ ਦਿੰਦਾ ਸੀ ਮੈਂ, ਮੱਝਾਂ ਬਣਾ ਕੇ ਵੇਚਦਾ ਹੁੰਦਾ ਸੀ ਉਹਨਾਂ ਨੂੰ।
ਇਹ ਵੀ ਕੋਈ ਕਰਮ ਵਾਲੇ ਦੇ ਘਰੇ ਹੁੰਦੀ ਨੇ।
ਹਾਂ, ਇਹ ਤਾਂ ਗੱਲ ਹੈਗੀ ਹੈ। ਹੁਣ ਰੱਖਣੋਂ ਹਟ ਗਏ ਲੋਕ, ਹੁਣ ਘਟ ਗਏ। ਕੀ ਨਾਂ ਰੱਖਿਆ ਹੋਇਆ ਇਹਦਾ ਮੱਝ ਦਾ? ਮੱਤੀ ਰੱਖਿਆ ਇਹਦਾ ਨਾਂ, ਮੱਤੀ। ਵੀ ਇਹ ਹੈ ਸਾਡੀ ਸੰਤੀ, ਮੀਤੋ, ਜੀਤੋ। ਐਂ ਆਊਗਾ ਸਵਾਦ ਗੱਲ ਤੇਰੀ ਸੱਚੀ। ਲੈ ਬਾਈ, ਐਂ ਦਾ ਚੱਕਦਾ ਕੰਮ ਆ। ਪਿਆਰਾ ਯਾਰ ਤੇਰਾ ਕਟਰੂਆ ਪਿਆ। ਓਏ ਓਏ ਛੋਟੇ, ਇਹਨੂੰ ਤਾਂ ਮੈਂ ਕਹਿੰਦਾ ਬਾਜ।
ਹਾਂ।
ਵਾਹ, ਤਾਂ ਕੱਬਾ ਓਏ।
ਕੱਟਾ। ਅੱਜ ਸਰੀਰ ਪੂਰਾ ਗੁਣੀਏ ਸੀ, ਮੈਂ ਅੱਜ ਨਹੀਂ ਛੱਡਦਾ ਤੁਹਾਨੂੰ, ਮੈਂ ਕੀ ਹਟੂਗਾ।
ਫਿਰ ਨਾਨਕੇ ਵਾਲੇ ਸਾਰੇ ਬੁਲਾਉਂਦੇ ਨੇ ਨਾ, ਸਾਰੇ ਰਿਸ਼ਤੇਦਾਰਾਂ ਨੂੰ।
ਯੈਸ।
ਦੂਜੀ ਵੀ ਹੋ ਗਈ, ਹੁਣ ਤੀਜੀ ਦੀ ਵਾਰੀ ਹੈ।
ਉਹਨਾਂ ਦਾ ਕੋਈ ਟਾਈਮ ਲੱਗਦਾ ਉਹਦਾ।
ਮਿੰਟ ਮਿੰਟ ਦਾ ਕੰਮ ਆ।
ਹਾਂ, ਇਹਨਾਂ ਨੂੰ ਜ਼ਿਆਦਾ ਟਾਈਮ ਲੱਗਦਾ, ਖੜ ਕੇ ਨਹੀਂ ਆਉਂਦੀਆਂ ਸਾਰੀਆਂ।
ਅੱਛਾ, ਮਿੱਟੀ 'ਚ ਲਿਬੜਦੀ ਆ ਇਹ।
ਇਹ ਲੱਤਾਂ ਕਰ ਲੈਂਦੀ ਉੱਪਰ।
ਹਾਂ, ਅੱਛਾ, ਮਿੱਟੀ 'ਚ ਲਿਬੜਦੀ ਆ, ਭੈੜੀ ਆ ਤਾਂ ਫਿਰ।
ਵਾਲਾਂ ਦੇ ਨਾਲ ਚਿਪ ਜਾਂਦੇ।
ਪਾਲਕ, ਮੇਥੀ, ਧਨੀਆ ਲਾਇਆ ਹੋਇਆ ਮੈਨੂੰ ਲੱਗਦਾ ਨਾ ਇਹ।
ਹਾਂ ਬਾਈ, ਬਾਹਰੇ ਲਾ ਰਹੇ ਆਪਣੇ ਸਾਰਾ ਕੁਛ।
ਹਾਂ।
ਬਾਹਰੇ ਦਿਖਾਉਂਗਾ ਤੁਹਾਨੂੰ ਬਾਅਦ ਚੋਂ।
ਪਹਿਲਾਂ ਭਾਵੇਂ ਹੱਥ ਨਾਲ ਗੇੜਨ ਵਾਲੀਆਂ ਹੁੰਦੀਆਂ ਸੀਗੀਆਂ। ਸਾਡੇ ਪਿੰਡ ਦਾ ਟੋਬਾ ਹੈਗਾ, ਸਾਡਾ ਸਾਰਾ ਪਿੰਡ ਟੋਬੇ ਤੇ ਲੈ ਕੇ ਜਾਂਦਾ ਗੁਰੂ, ਸਾਰਾ ਪਿੰਡ।
ਸ਼ਹਿਰ ਕਰਕੇ ਨਹੀਂ ਹੈਗਾ ਟੋਬਾ ਇਹ।
ਹਾਂ।
ਅਸੀਂ ਤਾਂ ਆਪੇ ਬਣਾਵਾਂਗੇ, ਘਰ ਦੇ ਪਿੱਛੇ ਬਣਾਵਾਂਗੇ।
ਦੇਖ ਲੈ, ਸਵੇਰੇ ਲੈ ਜਾਂਦੇ ਨੇ ਸਾਡੇ ਪਿੰਡ ਦੇ, ਸ਼ਾਮ ਨੂੰ 2-3 ਵਜੇ ਲੈ ਜਾਂਦੇ ਨੇ ਘਰੇ। ਉੱਥੇ ਧੁੱਪ 'ਚ ਬਿਠਾਉਂਦੇ ਨੇਗੇ, ਉੱਥੇ ਹੀ ਚਰਾ ਲਾਉਂਦੇ ਨੇਗੇ।
ਵਧੀਆ।
ਲਵੇ ਜਗ੍ਹਾ ਕੇ।
ਪਿੰਡਾਂ 'ਚ ਨਹੀਂ ਹੁੰਦਾ ਨਾ।
ਪਿੰਡ ਦੇ ਵਿੱਚ ਆਹ ਸਵਾਦ ਆ।
ਸਾਡੇ ਤਾਂ ਉਰੇ ਸ਼ਹਿਰ ਕਰਕੇ ਤੁਹਾਨੂੰ ਪਤਾ ਹੈ। ਜਿਹੜੇ ਟੋਬੇ ਤੇ ਉਹ ਬਈ ਰੁਕ ਗਏ। ਉਹਨਾਂ ਦੇ ਨਾਲੀਆਂ ਨੂਲੀਆਂ ਬਣ ਗਈਆਂ, ਨਾਲੇ ਬਣ ਗਏ।
ਤੁਹਾਡੇ ਆਪਾਂ ਟੋਬਾ ਹੈ ਨਾ ਜਿਹੜਾ, ਦਾ ਪਾਣੀ ਬਾਹਲਾ ਗੰਦਾ ਯਾਰ।
ਸਰਕਾਰਾਂ ਹੀ ਕਰਨ ਵਾਲੀਆਂ ਨੇ।
ਸਾਰੀਆਂ ਤਿੰਨੇ ਦੇਖ ਮੇਰੇ ਕਨੀ ਦੇਖ ਰਹੀਆਂ ਨੇ, ਚਾਰੇ ਸੱਚ, ਉਹ ਵੀ, ਉਹ ਵੀ, ਉਹ ਵੀ। ਤਾਂ ਇਹ ਪਿੰਡ ਵਾਲੇ ਲੋਕ ਪਤਾ ਕਿਉਂ ਕਾਮਯਾਬ ਹੁੰਦੇ ਨੇ? ਕਿਉਂਕਿ ਉਹ ਆਪਦੇ ਜਾਨਵਰਾਂ ਨੂੰ ਬਹੁਤ ਪਿਆਰ ਕਰਦੇ ਨੇ। ਦੇਖੋ, ਮੈਂ ਨਹੀਂ ਕਦੀ ਵੀ ਅੱਜ ਤੱਕ ਕੋਈ ਵੀ ਬੰਦਾ ਦੇਖਿਆ ਹੈਗਾ ਜਿਹੜਾ ਆਪਣੇ ਪਸ਼ੂਆਂ ਨੂੰ, ਆਪਣੇ ਜਾਨਵਰਾਂ ਨੂੰ ਸ਼ੈਂਪੂ ਨਾਲ ਤੇ ਤੇਲ ਨਾਲ ਨਵ੍ਹਾਉਂਦਾ ਹੋਵੇ। ਬਾਕੀ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਹੁਣ, ਘੈਂਟ ਲੱਗ ਰਹੀਆਂ ਨੇ ਪੂਰੀ ਵਧੀਆ। ਠੀਕ ਹੈ, ਜਦੋਂ ਬੰਦਾ ਇਹਨਾਂ ਨੂੰ ਸ਼ੌਂਕ ਨਾਲ ਪਾਲਦਾ ਤਾਂ ਬੰਦਾ ਆਟੋਮੈਟਿਕ ਹੀ ਤਰੱਕੀ ਕਰਦਾ ਹੈਗਾ। ਬਾਕੀ ਪਿੰਡ ਦਾ ਮਾਹੌਲ ਬਹੁਤ ਜ਼ਿਆਦਾ ਸੋਹਣਾ ਹੁੰਦਾ ਹੈਗਾ, ਤੁਸੀਂ ਦੇਖ ਹੀ ਸਕਦੇ ਹੋ ਕਿੱਡਾ ਸੋਹਣਾ ਮਾਹੌਲ ਹੈਗਾ ਇੱਥੇ ਦਾ। ਬਾਕੀ ਬਾਹਰਲਾ ਮਾਹੌਲ ਤਾਂ ਹੋਰ ਵੀ ਜ਼ਿਆਦਾ ਸੋਹਣਾ ਹੈਗਾ। ਵੈਸੇ ਮੇਰੇ ਗੈਸ ਨਹੀਂ ਚਲਾਉਂਦਾ ਹੁੰਦਾ, ਕਰੰਟ ਤਾਂ ਨਹੀਂ ਮਾਰਦਾ ਇਹ?
ਨਾ ਨਾ।
ਕੇਲੇ ਵੀ ਉੱਗ ਰਹੇ ਨੇ, ਸਹੀ ਗੱਲ ਨਾ।
ਇੱਧਰ ਕਿੰਨੂ ਹੈ ਮੂਹਰੇ, ਇੱਧਰ ਕਿੰਨੂ ਤਾਂ ਪੱਕ ਰਹੇ ਨੇ।
ਗੰਨੇ ਵੀ ਹੋ ਰਹੇ ਨੇ, ਕਿੰਨੂ ਹੁਣ ਪੱਕਣੇ ਸ਼ੁਰੂ ਹੋ ਜਾਣਗੇ।
ਗੱਲ ਤੇਰੀ ਪੱਕੀ ਆ ਓਏ।
ਲਸਣ, ਧਨੀਆ, ਮਟਰ, ਆਲੂ।
ਆਹ ਤਾਂ ਧਨੀਆ ਹੈ ਨਾ, ਲਸਣ ਆ ਇਹ।
ਆਹ ਤਾਂ ਲਸਣ ਆ, ਲਸਣ, ਪਿਆਜ਼ ਤਾਂ ਉਧਰ ਲੱਗੂਗਾ ਉਹ ਉੱਥੇ।
ਅੱਛਾ, ਉਹ ਧਨੀਆ ਹੋ ਗਿਆ ਨਾ।
ਹਾਂ, ਆ ਧਨੀਆ, ਉਹ ਮਟਰ ਹੋ ਰਹੇ ਨੇ, ਉਹ ਪਰਲੀ ਵੱਟ ਚ ਆਲੂ ਨਿਕਲੇ ਉਹ ਸਾਰੇ।
ਬਹੁਤ ਸੋਹਣਾ ਮਾਹੌਲ ਹੈ ਯਾਰ ਹਨਾ, ਸ਼ਹਿਰਾਂ ਦੇ ਵਿੱਚ ਕਿੱਥੇ ਮਿਲੂਗੀ ਇੰਨੀ ਐਸ਼। ਆ ਦੇਖ ਕਿੰਨੀ ਸੋਹਣੀ ਮੋਟਰ ਆ ਗਈ।
ਗੰਨੇ ਕਨਾਲਾਂ ਦਾ ਮੂਹਰੇ
ਇਹਨੂੰ ਵੀ ਕਲੀ ਕਰ ਰੱਖੀ ਹੈ ਯਾਰ, ਇਹ ਵੀ ਸੋਹਣੀ ਲੱਗ ਰਹੀ ਹੈ ਮੋਟਰ। ਇਹਦਾ ਮੂੰਹ ਇੱਧਰ ਕਾਹਤੋਂ ਕਰਤਾ?
ਉਹ ਇਹ ਹੋ ਗਈ ਦੀ ਰੇਤੀ ਮਾਰਨ ਲੱਗ ਗਈ, ਉਧਰ ਲਵਾਵਾਂਗੇ ਪਿੱਛੇ ਘਰ ਦੇ।
ਅੱਛਾ, ਬਰੇਤੀ ਮਾਰਨ ਲੱਗ ਜਾਂਦਾ ਬੋਰ ਹੈ
ਟੁੱਟ ਗਿਆ ਦੀ ਬੋਰ ਇਹ ਮਤਲਬ ਕਿ।
ਵਿੱਚੋਂ।
ਹਾਂ, ਫਿਰ ਉਹ ਜ਼ਿਆਦਾ ਹੀ ਰੇਤਾ ਮਾਰਨ ਲੱਗ ਗਈ, ਫਿਰ ਉਹ ਤਾਂ ਕੰਮ ਖਤਮ ਹੁੰਦਾ। ਹੁਣ ਕੰਮ ਨਿਬੜ ਗਿਆ, ਸਾਰੇ ਸੰਦਾਂ ਨੂੰ ਰੰਗ ਕਰਵਾ ਕੇ ਅੰਦਰ ਖੜਾ ਦਾਂਗੇ ਉਧਰ ਪਿੱਛੇ।
ਅੱਛਾ, ਰੰਗ ਹਰ ਸਾਲ ਕਰਾਉਣੇ ਕਿਵੇਂ?
ਨਾ ਨਾ, ਕਰਵਾਏ ਨਹੀਂ ਨਾ।
ਇਹ ਖਰੀਦਦੀ 150 ਚ।
ਨਾ ਨਾ, ਉਹ ਨਹੀਂ ਹੈਗਾ, ਉਹ ਤਾਂ ਬਹੁਤ ਪੁਰਾਣਾ ਇੰਜਣ ਹੈ।
ਹਾਂ, ਅੱਛਾ। ਹੁਣ ਠੰਡੀ ਠੰਡੀ ਹਵਾ ਚੱਲ ਰਹੀ ਹੈ, ਮਾਹੌਲ ਦੇਖ ਕਿੰਨਾ ਸੋਹਣਾ ਹੈ। ਇਹ ਕੀ ਬੀਜਿਆ ਹੋਇਆ?
ਉਹ ਉੱਧਰ ਇਸ ਰੋਂ
ਅੱਛਾ, ਇਹ ਸਰੋਂ ਆ। ਹਵਾ ਦੇਖ ਕਿੰਨੀ ਘੈਂਟ, ਡਾਹ ਕੇ ਮੰਜਾ ਸੋ ਜੇ ਬਿਨਾਂ ਕਿਸੇ ਫਿਕਰ ਤੋਂ।
ਹੋ ਗਏ ਬਸ ਤਿਆਰ ਜੇ।
ਬਸ ਠੀਕ ਆ। ਇਹਨੂੰ ਕੀ ਸੁੱਕਾ ਖਾ ਗਿਆ?
ਸਰਦੀ ਜੋ ਸੁੱਕ ਜਾਂਦੀ ਨਾ, ਫਿਰ ਪੱਤੇ ਝੜ ਜਾਂਦੇ ਨੇ।
ਅੱਛਾ
ਇਹ ਹੁਣ ਗਰਮੀ ਚ ਪੁੱਟਣਗੇ, ਇਹਨੂੰ ਛਾਂਗ ਦਾਂਗੇ ਹੁਣ।
ਠੀਕ ਹੈ।
ਥੱਲੋਂ ਥੱਲੇ।
ਇਹ ਦੇਖ ਕਿੱਡਾ ਸੋਹਣਾ ਲੱਗ ਰਿਹਾ ਪਰਾਲੀ ਦਾ ਕੁੱਪ ਜਿਹਾ, ਵਧੀਆ ਲੱਗਦਾ ਨਾ। ਤੈਨੇ ਬਣਾਇਆ ਇਹ ਆਪ?
ਇਹ ਲੜਦਰ ਨੇ।
150 ਸਾਲ ਪੁਰਾਣਾ ਇਹ ਸਾਗ।
ਹਾਂ, 150 ਸਾਲ ਕਾਹਨੂੰ ਰਹਿਣਾ ਹੈ। ਉਹ 1500 ਲੈਣਾ।
ਅੱਛਾ, ਕਿੰਨਾ ਸੋਹਣਾ ਵਿਊ ਹੈ ਦੇਖੋ। ਚੱਲ ਠੀਕ ਹੈ ਫਿਰ, ਓਕੇ, ਚਲ ਠੀਕ ਹੈ।
ਠੀਕ ਆ, ਆ ਰਿਹਾ ਬਸ ਮੈਂ ਕੋਈ।
ਕਾਫੀ ਟਾਈਮ ਆਪਾਂ ਦੋਸਤ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਹੁਣ ਪਹੁੰਚ ਗਏ ਆਪਾਂ ਦੁਕਾਨ ਤੇ, ਤੇ ਟਾਈਮ ਦਾ ਪਤਾ ਹੀ ਨਹੀਂ ਲੱਗਿਆ ਹੈਗਾ ਕਦੋਂ ਨਿਕਲ ਗਿਆ, 1:30 ਕਦੋਂ ਵੱਜ ਗਿਆ। ਤੇ ਸਵੇਰੇ ਉਦੋਂ ਦੇਖੀ ਹੋਣਾ ਤੁਹਾਨੇ ਕਿੰਨਾ ਟਾਈਮ ਹੋ ਰਿਹਾ ਸੀ, ਹੁਣ ਟਾਈਮ ਦਾ ਪਤਾ ਹੀ ਨਹੀਂ ਲੱਗਿਆ। ਤੇ ਤੁਸੀਂ ਦੇਖਿਆ ਹੋਣਾ ਮਾਹੌਲ ਕਿੰਨਾ ਸੋਹਣਾ ਸੀ ਤੇ ਕਿੰਨਾ ਵਧੀਆ ਸਾਰਾ ਕੁਛ ਸੀਗਾ ਯਾਰ ਹਨਾ, ਬਹੁਤ ਘੈਂਟ ਲੱਗਿਆ। ਜਿਹਨੂੰ ਜਿਹਨੂੰ ਇਹ ਮਾਹੌਲ ਵਧੀਆ ਲੱਗਿਆ ਤਾਂ ਇੱਕ ਲਾਇਕ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ, ਕਿਉਂਕਿ ਪਤਾ ਲੱਗ ਜਾਂਦਾ ਵੀ ਆਪਾਂ ਨੂੰ ਕੀ ਚੀਜ਼ ਦਿਖਾਉਣੀ ਚਾਹੀਦੀ, ਕੀ ਚੀਜ਼ ਨਹੀਂ ਦਿਖਾਉਣੀ ਚਾਹੀਦੀ। ਬਾਕੀ ਪਿੰਡਾਂ ਦਾ ਮਾਹੌਲ ਬਹੁਤ ਸੋਹਣਾ, ਬਹੁਤ ਸ਼ਾਨਦਾਰ ਤੇ ਬਹੁਤ ਸ਼ਾਂਤ ਹੁੰਦਾ। ਆਹ ਦਿਨਾਂ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਕੰਮ ਘੱਟ ਜਾਂਦਾ ਹੈਗਾ, ਤੇ ਇਹ ਦਿਨਾਂ ਦੇ ਵਿੱਚ ਲੋਕ ਕੰਮਾਂ ਕਾਰਾਂ ਵਿੱਚ ਜ਼ਿਆਦਾ ਹੁੰਦੇ ਨੇ, ਫਸਲਾਂ ਬੀਜਦੇ ਨੇ, ਕੁਛ ਵੀ ਆਪੋ ਆਪਣਾ ਜੋ ਵੀ ਕੰਮ ਹੁੰਦਾ ਉਹ ਕਰਦੇ ਨੇਗੇ।
ਕਰਤਾ ਫੋਨ ਬਾਈ, ਫੋਨ ਕਰਤਾ ਸੀ।
ਕੱਟਤਾ।
ਉਹ ਫੋਨ ਕਰਤਾ ਸਾਨੂੰ ਹੈ, ਫੋਨ ਕਰਤਾ।
ਹਾਂ
ਤੈਂ ਫੋਨ ਕਰਿਆ, ਤੈਂ ਫੋਨ ਕਰਿਆ, ਕਰਿਆ ਤੈਂ ਫੋਨ?
ਕਰਿਆ।
ਕਦੋਂ ਕਰਿਆ? ਤੂੰ ਕਹਿੰਦਾ ਮੈਂ
ਇਹ ਜਿਵੇਂ ਤੇਰਾ ਬੁਲਟ ਸੋਹਣਾ ਨਾ, ਉਵੇਂ ਤੂੰ ਵੀ ਸੋਹਣਾ ਬਹੁਤ ਆ ਯਾਰ। ਤੇ ਮੈਂ ਹੈ ਆ
ਓਏ ਲਵੇ ਲੱਗ ਕੇ ਦੇਖ, ਲਵੇ ਲੱਗ ਕੇ ਦੇਖ, ਫਰੈਗਰੈਂਸ ਦੇਖ ਕਿੰਨੀ ਵਧੀਆ ਹੁੰਦੀ।
ਇਹਦੀ ਫਰੈਗਰੈਂਸ ਦੇਖਦਾ।
ਵਿਆਹ ਵਾਲੀ ਨਹੀਂ ਸੱਚਾ ਕੋਈ ਰਾਇਲ ਜੀ ਫੀਲਿੰਗ ਆ। ਕਰੀਬ ਹੈ।
ਕਿੱਥੇ ਜਾ ਰਿਹਾ?
ਸਮੋਸੇ ਲੈਣ ਜਾਵਾਂਗੇ ਅਸੀਂ। ਹੈ ਓਏ ਲੈਂਦਾ ਯਾਰ
ਭਾਈ ਦੋ ਲਿਆਈ ਮੇਰੇ।
ਦੇ ਬਈ ਪੈਸੇ
ਹਾਂ ਠੀਕ ਹੈ।
ਵੀਰੇ, ਮੈਨੂੰ ਚਲਾ ਲੈਣ ਦੇ ਯਾਰ, ਚਲਾ ਲੈਣ ਦੇ ਮੈਨੂੰ ਯਾਰ।
ਹੈ। ਤੈਨੂੰ ਆਂਦਾ ਨਹੀਂ ਹੈਗਾ ਪੁੱਠੇ ਚਿਹਰੇ ਵਾਲਾ।
ਜ਼ੋਰ ਦੀ ਬੋਲ, ਹੋਰ ਜ਼ੋਰ ਦੀ ਬੋਲ। ਲਾ ਲਾ ਨਾ,
ਬਹਿ ਜਾ ਯਾਰ, ਬਲੌਗ ਬਣਾ ਕੇ ਲਾ।
ਹੌਲੀ ਚੱਲ ਪਰ ਯਾਰ ਡਰ ਲਾ।
ਇਹਦੇ
ਹੈ
ਯੋ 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 ਯੋ।
ਦੋਸਤਾ, ਬ੍ਰੈਡ ਤੇ ਸਮੋਸੇ ਹੈਗੇ ਨੇ? ਠੀਕ ਹੈ, ਚੱਲ ਆ ਤਿੰਨ ਬ੍ਰੈਡ ਤਿੰਨ ਸਮੋਸੇ ਪੈਕ ਕਰ ਦੇ। ਲਾਡੀ ਉੱਤਰ ਕੇ ਆ ਜਾ ਥੱਲੇ, ਵੀ ਮੈਂ ਨਾ ਚਲਾਣ ਲੱਗ ਜਾ ਕਿਤੇ। ਹਾਂਜੀ
ਓਏ ਇੱਥੇ ਤੇ ਲੈ
ਅੱਡੇ ਦੇ ਤਾਂ ਜੀ ਮੈਂ ਕਰਿਆ ਸੀ ਮੇਰੇ ਦੋਸਤਾਂ ਨਾਲ ਵਾਅਦਾ ਕਿ ਬ੍ਰੈਡ ਤੇ ਸਮੋਸੇ ਇਹਨਾਂ ਨੂੰ ਖਵਾਉਂਗਾ, ਵੀ ਅੱਜ ਤੁਸੀਂ ਖਵਾਓ, ਤੇ ਫਿਰ ਅੱਜ ਮੇਰੀ ਵਾਰੀ ਸੀ ਤੇ ਅਸੀਂ ਲੈ ਆਏ ਤੇ ਹੁਣ ਅਸੀਂ ਪਾਰਟੀ ਕਰਾਂਗੇ। ਛੋਟੀ ਮੋਟੀ ਪਾਰਟੀ ਦਾ ਕੀ ਆ, ਮਤਲਬ ਵਾਅਦਾ ਕਰਿਆ ਸੀ ਬਸ। ਫਿਰ ਕੀ ਸੀਗਾ, ਆ ਗਏ ਇਹ ਕਹਿੰਦੇ ਖਾਣੇ ਨੇ ਬਈ ਤੇ ਖਾਣੇ ਨੇ।
ਪਾਤੜਾਂ ਦੀ ਹੈ, ਪਾਤੜਾਂ ਦੀ ਹੈ। ਲਾਡੀ ਬੰਦ ਕਰ ਦੇ ਯਾਰ ਬਾਈ।
ਨਾ ਨਾ ਠੀਕ ਆ ਯਾਰ, ਕੁਛ ਨਹੀਂ ਹੁੰਦਾ।
ਓਏ ਕਾਹਨੂੰ ਯਾਰ, ਠੰਡ ਲੱਗ ਰਹੀ ਹੈ ਬਾਈ, ਮੈਂ ਕੰਬਲ ਚ ਪਿਆ ਸੀਗਾ।
ਅੱਛਾ
ਓਏ ਪਤਾ ਕੀ ਹੈ, ਮੱਖੀਆਂ ਜਿਹੀਆਂ ਆ ਜਾਣਗੀਆਂ ਪਹਿਲਾਂ।
ਨਹੀਂ ਆਉਂਦੀ ਆ ਬਾਈ,
ਤਾਂ ਹੀ ਕਹੇ ਗੱਲ ਸਿਆਣੀ ਕਹਿ ਰਿਹਾ ਆਪਾਂ। ਮੈਂ ਕਹਿੰਦਾ ਵੀ ਮੇਰੀ ਗੱਲ ਸੁਣਾ।
ਬਹਿ ਜਾ ਬਹਿ ਜਾ।
ਹੋਰ
ਮੇਰਾ ਭਰਾ ਨਹੀਂ ਹੈਗਾ, ਬੰਦ ਕਰ ਦੇ
ਠੀਕ ਹੈ, ਚੱਲ ਕਰਦਾ ਕਰਦਾ ਬੰਦ,
ਨਹੀਂ।
ਕਰ ਦੇ ਬੰਦ
ਚੱਲ ਬੰਦ ਹੋ ਜੂ ਆਪੇ ਚੱਲ ਕੇ।
ਕਰਦੇ ਯਾਰ ਬਾਈ ਬਣ ਕੇ ਕਰਦੇ ਯਾਰ।
ਕਰਾਂ ਬੰਦ? ਉਹ ਤਾਂ ਕਹਿੰਦੇ ਨਾ ਕਰ ਯਾਰ, ਹੁਣ ਐਂ ਕਰ ਯਾਰ, ਆਈ ਬਣ ਕੇ ਮੈਨੂੰ ਇੱਧਰਲੀ ਸਾਈਡ ਆ ਜਾਣ ਦੇ ਯਾਰ।
ਆ ਜਾ।
ਹੁਣ ਇੱਧਰੋਂ ਆਉਂਦੀ ਨਾ ਵੀਡੀਓ ਵਧੀਆ। ਪਹਿਲਾਂ ਕੀ ਖਾਈਏ, ਬ੍ਰੈਡ ਖਾਈਏ ਕਿ ਸਮੋਸਾ ਖਾਈਏ? ਬ੍ਰੈਡ ਖਾਈਏ ਕਿ ਸਮੋਸਾ? ਪਹਿਲਾਂ
ਓਏ ਡੈਡੀ ਦਾ ਫੋਨ ਆਇਆ,
ਹੈਲੋ,
ਉਹਦੇ ਗੱਲ ਕਰਾ ਦੇ ਯਾਰ। ਹੈਂ ਲੈ ਆਉਂਗਾ, ਜੇ ਗਿਆ ਮੈਂ ਤਾਂ ਲੈ ਆਉਂਗਾ, ਕੋਈ ਨਾ।
ਪਹਿਲਾਂ ਬ੍ਰੈਡ ਖਾਂਦੇ ਯਾਰ।
ਠੀਕ ਆ,
ਹੁਣੇ ਜਾਵੇਗਾ?
ਠੀਕ ਆ।
ਹਾਂ,
ਕਿੱਥੇ ਜਾ ਰਿਹਾ ਹੈ?
ਮੈਨੇ ਆਪਣਾ ਚੈਲੰਜ ਪੂਰਾ ਕਰਿਆ ਨਾ, ਜਿਹੜਾ ਮੈंने ਕਿਹਾ ਸੀ ਗੱਲ ਕਰੀ ਜਾਂਦਾ।
ਚੈਲੰਜ ਨਹੀਂ ਹੈਗਾ, ਇਹ ਪਿਆਰ ਆ।
ਹਾਂ,
ਹੁਣ ਕੱਲ ਨੂੰ ਲਾਡੀ ਦੀ ਵੀ ਵਾਰੀ ਹੈ ਵੱਡੇ ਭਾਈ ਦੀ।
ਪਰ ਗੱਲ ਪਤਾ ਕੀ ਆ,
ਲਾਡੀ ਦੀ ਵਾਰੀ ਕੱਲ ਨੂੰ ਵੀਡੀਓ 'ਚ ਕਹੀਂ ਮੜਾ ਜਾ ਲਾਡੀ ਕੱਲ ਨੂੰ ਤੂੰ ਨਾ ਉਹਦੀ ਪੱਕਾ ਹੋ ਗਿਆ।
ਮੈਂ ਕਿਹਾ ਨਹੀਂ ਸੀ।
ਤੇ ਹੁਣ ਤੂੰ ਕਹਿ ਦੇ ਤੇਰਾ ਤੇਰਾ ਤੈਨੇ ਕਰਤੀ ਪਾਰਟੀ ਨਾ, ਮੈਂ ਵੀ ਕਰਤੀ। ਹੁਣ ਇਹ ਕੀ ਖਵਾਊਗਾ
ਸਮੋਸੇ ਵਧੀਆ ਨੇ, ਕਿੱਥੇ ਲਿਆ?
ਇਹਨੂੰ ਪਤਾ।
ਮੈਂ ਤਾਂ
ਆਓ ਕੋਈ।
ਹਾਂ
ਮੈਂ ਨਹੀਂ ਸੋਚਦਾ। ਹਾਂ,
ਦੱਸ ਦੇ ਤੂੰ ਕੱਲ ਨੂੰ ਕਰੇਗਾ ਨਾ?
ਮੇਰਾ ਤਾਂ ਸੁਣਾ।
ਕੱਲ ਤੇ ਨਹੀਂ ਆਉਂਦਾ, ਦੇਖੋ ਮਨਾਈ
ਦੱਸ ਵੀਰੇ।
ਓਏ, ਇਹਨੇ ਕਿਹਾ ਸੀਗਾ ਵੀ ਮੈਂ ਕਰੂੰ ਪਾਰਟੀ, ਇਹ ਬੰਦੇ ਨੇ ਫੋਨ ਵੀ ਨਹੀਂ ਕਰਿਆ ਭਾਈ।
ਪਾਪ ਕਰਕੇ ਫੇਰ ਆਊ।
ਅਸੀਂ ਉਰੇ ਆਏ ਧੱਕੇ ਤੋਂ ਪਾਰਟੀ।
ਕੱਲ ਦਾ ਸੀਗਾ ਤੇਰਾ ਤਾਂ ਖਵਾਉਣ ਵਾਲਾ ਫਿਰ।
ਮੈंने ਕੱਲ ਫੋਨ ਕਰਨਾ ਸੀਗਾ, ਕੱਲ ਕੰਮ ਸੀਗਾ।
ਇਹਨੂੰ ਕਹਿੰਦਾ ਸੀ ਨਾ ਇੱਕ ਦਿਨ ਲੇਟ ਆ, ਇੱਕ ਦਿਨ ਇਹਨੂੰ ਹੋਰ ਖਵਾਉਣਾ ਚਾਹੀਦਾ ਨਾ।
ਇਸ ਕਰਕੇ।
ਚੱਲ ਠੀਕ ਆ, ਮੈਂ ਇੱਕ ਦਿਨ ਹੋਰ ਖਵਾਊਂਗਾ, ਪਰ ਮੇਰੇ ਇੱਕ ਦਿਨ ਖਵਾਉਣ ਤੋਂ ਪਹਿਲਾਂ ਤਾਂ ਇਹ ਖਵਾਊਗਾ ਇੱਕ ਵਾਰੀ।
ਹਾਂ।
ਕਿਵੇਂ?
ਚੱਲ ਅਸੀਂ ਇਹਨੇ ਕਰਤੀ ਮੇਰੇ ਵਾਰੀ,
ਜਿਹੜਾ ਤਾਂ ਕੱਲ ਦਾ ਦਿਨ ਮਿਸ ਕਰਿਆ ਉਹ ਖਵਾ ਪਹਿਲਾਂ ਕਿੱਥੇ ਨੇ?
ਚੱਲ ਕੱਲ ਨੂੰ ਲਾਡੀ ਖਵਾਊਗਾ, ਪਰਸੋਂ ਨੂੰ ਫੇਰ।
ਪਰਸੋਂ ਤੇਰੀ ਵਾਰੀ, ਫਿਰ ਉਦੋਂ ਅਗਲੇ ਦਿਨ ਮੇਰੀ ਵਾਰੀ।
ਨਾ ਮਿਸ ਕਰਿਆ ਜਿਹੜਾ ਤੈਨੂੰ।
ਆਹੋ, ਜਿਹੜਾ ਮਿਸ ਕਰਿਆ ਉਹ ਤਾਂ ਖਵਾ, ਉਹੀ ਤਾਂ ਮੈਨੂੰ ਕਹੀ ਜਾਂਦਾ।
ਚੱਲ ਠੀਕ ਆ, ਮੈਂ ਮਿਸ ਕਰੇ ਮੈਂ ਖਵਾਊਂਗਾ, ਪਰ ਕੱਲ ਨੂੰ ਤਾਂ ਤੂੰ ਖਵਾਏਗਾ।
ਪਹਿਲਾਂ ਤੂੰ ਜਿਹੜਾ ਕੱਲ ਦੇ ਦਿਨ ਵਾਲੇ ਉਹ ਤਾਂ ਖਵਾ ਦੇ।
ਬਈ ਇਹ ਪਤਾ ਗੱਲ ਕੀ ਹੈਗਾ, ਇਹ ਹੁਣ ਮੰਨਦਾ ਨਹੀਂ ਹੈ ਗੱਲ।
ਨਾ ਮੰਨ ਜੂਗਾ, ਖਵਾ ਦੂਗਾ ਕੱਲ।
ਮੰਨ ਇਹ ਤੋਂ ਕੀ ਖਾਈਏ?
ਖਾਣੇ ਤਾਂ ਸਮੋਸੇ ਬਸ।
ਚੱਲ ਠੀਕ।
ਮੈਂ ਤਾਂ ਐਤਵਾਰ ਨੂੰ
ਚਟਨੀ ਸਵਾਦ ਆ ਗੁਰੂ ਹਨਾ, ਕਿੰਨੀ ਸਵਾਦ ਆ ਚਟਨੀ ਬੱਬੇ।
ਹਾਂ,
ਓਏ ਭਾਵੇਂ ਤੇਰਾ ਦੁੱਧ ਵੀ ਨਹੀਂ ਹੈਗਾ ਹੋਰ।
ਗਲਤ ਹੈ। ਥੋੜੀ ਜਿਹੀ ਚਾਹ ਵੀ ਦੇਖੀ ਕਿੰਨੇ। ਬਈ ਆਹ ਕੰਮ ਨਾ ਕਰ, ਮੇਰੇ ਕੋਲੇ ਪਹਿਲੀ ਘੱਟ ਹੈ।
ਮੇਰੀ ਇੱਕ ਬੂੰਦ ਗਿਰ ਗਿਆ,
ਦੇਖੀ।
ਮੇਰੀ ਚਾਹ ਦੀ ਇੱਕ ਬੂੰਦ ਗਿਰ ਗਈ ਨੀਚੇ, ਉਹ ਤਾਂ ਪਾ ਦੇ।
ਹਾਂ ਤਾਂ ਲਾਡੀ ਚਾਹ ਤਾਂ ਪਹਿਲੀ ਨਹੀਂ ਮਿਲੀ ਹੈਗੀ ਯਾਰ ਥੋੜੀ ਜਿਹੀ।
ਮੇਰੀ ਚਾਹ ਦੀ ਇੱਕ ਬੂੰਦ ਪਾ।
ਪਤਾ ਗੱਲ ਕੀ ਹੈ, ਮੇਰੀ ਗੱਲ ਸੁਣ ਜਾਨੇ, ਜਿੰਨੀ ਚਾਹ ਘੱਟ ਬਣਾਵਾਂਗੇ ਨਾ ਉਨੀ ਵਧੀਆ ਬਣਦੀ ਆ।
ਮੇਰੀ ਵੀ ਕੋਈ ਫਾਇਦਾ ਨਹੀਂ ਥੋੜਾ ਜਿਹਾ।
ਤੈਨੂੰ ਪਤਾ ਨਾ ਗਲਾਸ ਵਾਲਾ ਵਰਤ ਜਾ। ਮੇਰੀ ਗੱਲ ਸੁਣ ਲਓ ਸਾਰੇ, 24 ਤਰੀਕ ਨੂੰ ਤਿਆਰ ਰਹੋ, ਜਿਵੇਂ ਚੱਲਾਂਗੇ ਤੰਨੇ।
ਨਾ ਵੀਰੇ ਯਾਰ ਕਰਦੇ ਕੀ ਕਰ ਗੱਲ ਨਹੀਂ ਕਰਦਾ ਯਾਰ, ਮੈਂ ਗਲਤ ਗੱਲ ਲੱਗ ਗੱਲ ਹੀ ਨਹੀਂ ਕਰਦੀ।
ਹੈਂ?
ਕਿੰਨਾ ਕੁ ਦੁੱਖ ਲੱਗ ਰਿਹਾ?
ਆ ਦੇਖ, ਆ ਦੇਖ, ਕੜਾ ਕੜਾ ਕੇ ਚੱਲਿਆ ਮੇਰਾ, ਕੜਾ ਕੇ ਚੱਲਿਆ ਮੇਰਾ। ਹੈਂ, ਹੁਣ ਕਰੇਗਾ ਤੂੰ?
ਨਾ ਵੀਰੇ।
ਹੂੰ, ਕਰੇਗਾ ਹੁਣ?
ਗਈ ਬਾਤ ਆ, ਗਈ ਟੁੱਟ ਗਈ।
ਨਹੀਂ ਨਹੀਂ।
ਹੂੰ, ਕਰੇਗਾ ਹੁਣ?
ਦੇਖ ਲੈ, ਇੱਕ ਤਾਂ ਭਲਾ ਕਰੇ, ਇੱਕ ਤਾਂ ਭਲਾ ਕਰੇ, ਦੇਖ ਲੈ ਇਹਨਾਂ ਦਾ ਹਨਾ।
ਉਹ ਪੜਾਕੇ ਪੈ ਗਏ ਸਾਲੇ, ਪੜਾਕੇ ਪੈ ਗਏ।
ਚੱਲ ਸਾਨੂੰ ਕੀ ਆ ਯਾਰ, ਕਰ ਲੈ ਜੋ ਕਰਨਾ ਬਸ, ਠੀਕ ਹੈ ਨਾ ਕਰਨਾ
ਹਾਂ
ਹਾਂ, ਇਹ ਹੁਣ ਛੇੜੇਗਾ, ਉਧਰ ਹੱਥ ਮਾਰੇਗਾ ਫੋਨ ਤੇ।
ਕੁਛ ਨਹੀਂ। ਲੈ ਮੈਂ ਬਾਈ ਮੈਂ ਪਹਿਲਾਂ ਕਿਹੜਾ
ਮੈਂ ਰਿਕਾਰਡ ਨਹੀਂ ਕਰਿਆ, ਜਿਹੜੇ ਥੱਪੜ ਲਾਏ ਨੇ ਇਹਦੇ ਨਾਲ, ਦੇਖਿਆ ਮੂੰਹ ਲਾਲ ਕਰਤਾ ਇਹਨੇ ਦਾ।
ਉਧਰ ਉਧਰ ਫੋਨ ਤੇ ਹੱਥ ਲਾਏਗਾ ਹੁਣ ਹੈ?
ਲਾਏਗਾ ਫੋਨ ਦੇ ਹੱਥ।
ਲਾਡੀ ਕੱਢ ਵੀਡੀਓ ਦਿਖਾ।
ਥੱਪੜ ਕਿਵੇਂ ਮਾਰੇ ਨੇ ਉਹ?
ਫੇਰ ਕੀ ਹੋ ਗਿਆ? ਮਾਰ ਨਹੀਂ ਸਕਦਾ ਮੈਂ।
ਤੈਨੂੰ ਪਤਾ ਤੈਨੂੰ ਚਾਰ ਥੱਪੜ ਮਾਰ ਕੇ ਮੂੰਹ ਲਾਲ ਕਰਤਾ ਮੁੰਡੇ ਦਾ।
ਮੈਂ ਤਾਂ ਗਿਆ ਨਹੀਂ। ਵਗ ਜਾ ਫਿਰ, ਤੈਨੂੰ ਔਖਾ ਕਿਸੇ ਨੇ। ਹੂੰ, ਔਖਾ ਕਿਸੇ ਨੇ। ਹਾਂ ਹਾਂ,
ਮੈਂ ਮੇਰੇ ਨਾਲ ਲਈ ਪੰਗਾ ਤੈਨੂੰ ਮੈਂ।
ਸਟਾਈਲ ਬਣਾ ਰਿਹਾ ਦਾ।
ਹਾਂ
ਮੇਰੇ ਕੋਲ ਨਾ ਸਾਰਿਆਂ ਨੂੰ ਦੱਬਣ ਦਾ ਅਲੱਗ-ਅਲੱਗ ਹੁਨਰ
ਮੇਰੇ
ਕੀ ਕਹਿੰਦਾ ਸੀ ਤੂੰ ਵੀ ਮੇਰੇ ਥੱਪੜ ਲਾਏ ਨੇ ਨੇ?
ਹੈ, ਸਟਾਈਲ ਹੈ, ਠੀਕ ਹੈ?
ਹਾਂ
ਹਾਂ,
ਕਿੰਨੇ ਥੱਪੜ ਲਾਏ ਨੇ ਵੀਰੇ ਲਾਡੀ, ਤੂੰ ਦੱਸੀ ਇਹਦੇ ਹੁਣ।
ਤਿੰਨੇ ਮਾਰੇ ਨੇ ਮੇਰੇ, ਤਿੰਨ।
ਕਿਹਦੇ?
ਇਹਦੇ ਵੀ ਤਿੰਨ ਮਾਰੇ।
ਮੇਰੇ
ਇਹਦੇ ਓਏ ਤੇਰੇ।
ਮੈਂ ਤੈਨੂੰ ਪਤਾ ਕਿ ਇਹ ਧਰਤੀ 'ਚ ਦੱਬ ਦੂੰਗਾ ਅੱਧਾ ਜਿਹਦੇ ਮੇਰੇ ਤੇ ਤਿੰਨ ਥੱਪੜ।
ਹੂੰ,
ਨਾਲੇ ਸੋਨੀ ਨੂੰ ਉਹਦਾ ਜੇ ਕਸੂਰ ਵੀ ਨਹੀਂ ਹੋਣਾ ਕਿਸੇ ਗੱਲ ਦਾ।
ਹੁਨਰ ਕੀ ਕਹਿੰਦੇ ਨੇ, ਜਿਵੇਂ ਇਹ ਪਤਾ ਕੀ ਸੋਚਦਾ ਸੀ ਵੀ ਮੈਂ ਤੈਨੂੰ ਵੀ ਐਂ ਫੜੂੰਗਾ।
ਓਏ
ਆ ਦੇਖ ਹੈ,
ਹਾਂ ਹਾਂ,
ਓਏ,
ਹਰ ਇੱਕ ਨੂੰ ਦੱਬਣ ਦਾ ਅਲੱਗ-ਅਲੱਗ ਮੇਰੇ ਕੋਲ ਹੋਣੇ ਤਰੀਕੇ ਨੇਗੇ।
ਪਰ ਇਹਨੂੰ ਹਾਂ
ਹੈ,
ਪਰ ਇੱਕ ਗੱਲ ਤਾਂ ਹੈਗੀ ਬਈ ਸੋਨੀ ਦੇ ਨੇ ਵੱਧ ਥੱਪੜ ਲਾਏ ਨੇਗੇ ਵੀਡੀਓ 'ਚ।
ਚੱਲ ਤੂੰ ਤਾਂ ਮੰਨਦਾ ਵੀ ਤੇਰੇ ਲੱਗੇ ਨੇ ਕਿ ਨਾ ਹੁਣ?
ਮੇਰੇ ਤਾਂ ਤੈਨੂੰ ਇੱਕ ਵੀ ਨਹੀਂ ਮਾਰਿਆ, ਇੱਕ ਵੀ ਨਹੀਂ ਮਾਰਿਆ।
ਜਾਂ ਲੱਗੇ ਨੇ? ਲੱਗੇ ਨੇ?
ਲਾ ਇੱਕ ਲਾ, ਇੱਕ ਲਾ ਦੇ,
ਲੱਗੇ ਨੇ,
ਲੱਗੇ ਨੇ, ਲੱਗੇ ਨੇ,
ਇੱਕ ਲਾ ਦੇ, ਇੱਕ ਲਾ ਦੇ।
ਲੱਗੇ ਨੇ, ਮੰਨ ਗਿਆ ਮੈਂ।
ਮੰਨ ਗਿਆ। ਵੀਡੀਓ ਚ ਕਾਹਨੂੰ ਕੁੱਟਣਾ
ਕਿੰਨੇ ਲੱਗੇ ਨੇ? ਕਿੰਨੇ ਲੱਗੇ ਨੇ ਦੱਸੀ।
ਕਾਗਜ਼ੀ ਰਿਪੋਰਟਾਂ 'ਚ ਕੁੱਟੇ ਗਏ।
ਹਾਂ।
ਹੈ? ਯਾਰ ਤੋੜ ਰਿਹਾ ਮੈਂ ਤਾਂ ਬੜੀ ਇਹਨਾਂ ਤੇ ਭੱਗ ਜਾਊ, ਮੈਨੂੰ ਕੋਈ ਚੱਕਰ ਨਹੀਂ
ਗੁੱਸੇ ਹੋ ਗਿਆ, ਗੁੱਸੇ ਹੋ ਗਿਆ, ਗੁੱਸੇ ਹੋ ਗਿਆ।
ਵਗ ਜਾ।
ਹੈ।
ਓਏ ਆ ਹੰਡੀ ਬਾਤ।
ਚੱਲ ਠੀਕ ਆ। ਓਏ ਦੇ ਦੇ ਚਲਾਨ। ਓਏ ਓਏ, ਪੈਰੀ ਹੱਥ ਲਾ ਪਹਿਲਾਂ
ਖੜ ਜਾ ਫਿਰ।
ਕਿਹਦੇ
ਮੇਰੇ।
ਤਿੰਨ ਕਿੱਕਾਂ ਵੱਜ ਗਈਆਂ ਨੇ, ਸਟਾਰਟ ਨਹੀਂ ਹੋਇਆ ਨਾ।
ਲੈ ਚੱਲ, ਇੱਕ ਇੱਕ ਕਿੱਕ ਦੇ ਦੇ, ਜੇ ਵੱਜ ਗਈ ਤਾਂ ਸਟਾਰਟ ਚੱਲ, ਠੀਕ ਹੈ।
ਠੀਕ ਹੈ,
ਸਤਿਗੁਰੂ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ।
ਹਾਂ।
ਹੋਣਾ ਨਹੀਂ ਸਟਾਰਟ ਬਸ।
ਚੱਲ ਬਸ, ਉੱਤਰ ਆਉਣਾ ਹੈ।
ਮੈਂ ਲਾ ਕੇ ਦਿਖਾਉਂਦਾ ਕੀ ਕਰਕੇ, ਕੁਝ ਵੀ ਨਹੀਂ ਕਰਕੇ ਹੈਗਾ। ਆ ਦੇਖ, ਪਹਿਲਾਂ ਐਵੇਂ ਕਿੱਕ ਕਰਦੇ ਨੇ, ਠੀਕ ਹੈ?
ਹਾਂ।
ਫਿਰ ਐਵੇਂ ਸੁੱਚ ਬੰਦ, ਫਿਰ ਔਨ, ਫਿਰ ਇਹਨੂੰ ਥੱਲੇ, ਫਿਰ ਉੱਤੇ, ਇਹਦਾ ਨਿਸ਼ਾਨ ਔਨ ਵੱਜਦਾ। ਜੈ ਗੁਰਦੇਵ, ਧੰਨ ਗੁਰਦੇਵ। ਆਹ ਸੂਈ ਨੂੰ ਦੇਖ, ਪਹਿਲਾਂ ਨਾ ਐਵੇਂ ਐਵੇਂ, ਠੀਕ ਹੈ,
ਬਸ
ਬੰਦ ਕਰ ਦੇ।
ਕਰਾ ਲਈ ਬੇਇੱਜ਼ਤੀ। ਹੁਣ ਲਾਸਟ ਹੈ, ਜੇ ਇਹ ਨਾ ਸਟਾਰਟ ਹੋਇਆ ਤਾਂ ਫਿਰ ਤਾਂ ਮੇਰੀ ਵਾਰੀ। ਗੇੜਾ ਕੱਢ ਗਿਆ।
ਨਾ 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 ਨਾ, ਇਹ
ਥੱਲੇ ਥੱਲੇ ਪਾਉਣਾ ਸੀਗਾ, ਥੱਲੇ ਗੇਅਰ ਪਾਉਣਾ ਸੀਗਾ।
ਓਏ ਓਏ, ਇਹਦਾ ਲੋਕ ਕਾਹਤੋਂ ਲੱਗਦਾ ਤਾਂ ਦੇਖ ਸਕਦੇ ਆਪਾਂ।
ਹਾਂ ਓਏ, ਉਹ ਦੇਖ ਲੈਂਦੇ ਆ।
ਓਏ ਹਾਂ, ਖੜਾਈ ਮੜੇ ਖੜਾਈ, ਦੇਖਾਂ ਲੋਕ ਕਾਹਤੋਂ ਲੱਗਦਾ ਇਹਦਾ।
ਕਿੱਲੀ ਉਹ ਤੋੜ ਰੱਖੀ ਹੋਣੀ ਕਿਸੇ ਨੇ। ਇਧਰਲੀ ਸਾਈਡ ਤੇ ਦੇਖਣਾ ਪਊਗਾ ਵੀ ਕਿਉਂ ਨਹੀਂ ਲੱਗਦਾ ਇਹ।
ਇਹ ਇੱਥੇ ਲੱਗੂਗਾ। ਨਾ ਨਾ, ਦੂਜੀ ਚਾਬੀ ਪਾ ਜਾਣਾ, ਦੂਜੀ ਚਾਬੀ ਜਾਣੇ, ਦੂਜੀ ਜਿਹੜੀ ਇਹਦੇ ਵਿੱਚ ਉਹ ਨਹੀਂ ਪੈਂਦੀ ਯਾਰ।
ਇਹ ਹੁਣ ਠੀਕ ਹੈ, ਇਹ ਹੋ ਗਈ। ਆ ਚਾਬੀ ਦੇ ਵਿੱਚ ਤਾਂ ਇਹਨੇ ਆਹ ਪਾ ਰੱਖਿਆ ਹੈਗਾ, ਕੱਢੀ। ਹਾਂ, ਵਿੱਚ ਨਿਕਲ ਗਿਆ ਉਹ ਆਹੀ ਦੀ।
ਮੈਂ ਫਿਰ ਇਹਨੂੰ ਕੱਢ ਦੇ ਇਹਦੀ ਕਿਹੜਾ ਉਹ। ਹਾਂ, ਆ ਦੇਖਿਆ, ਖੜ ਜਾ ਖੜ ਜਾ, ਇਹ ਇੱਥੇ ਜੇ ਹੋ ਜੂਗੀ।
ਇਹ ਹੁਣ ਅੱਗੇ ਪਿੱਛੇ ਕਰ, ਖੜਿਆ ਖੜਿਆ, ਐ ਕਰ ਬਿਲਕੁਲ ਜਿਵੇਂ ਟੇਢਾ ਕਰ।
ਉਹ ਨਹੀਂ ਨਹੀਂ, ਨਾ ਨਾ ਨਾ, ਇਹ ਆ ਕਿੱਲੀ ਨਹੀਂ ਜਾਂਦੀ ਉਹ ਅੰਦਰ, ਇਹ ਇੱਥੇ ਲੱਗੂ।
ਓਏ ਕਾਲੇ ਛੱਲੇ,
ਘੁੰਮਦੀ ਆ।
ਓਏ ਪਹਿਲਾਂ ਇੱਕ ਮਿੰਟ, ਓਏ ਤੇਰੀ ਤਾਂ ਵਿੱਚ ਓਏ
ਇੱਕ ਮਿੰਟ, ਪਹਿਲਾਂ ਇੱਧਰ ਕਰਕੇ ਉਹ ਦੇਖੀ ਕਮਾ ਕੇ, ਇਹ ਤਾਂ ਉੱਪਰ ਨਹੀਂ ਹੁੰਦੀ, ਜਾਮ ਹੋਇਆ ਪਿਆ ਲੋ ਹੋਇਆ।
ਇਹਦੇ ਜਾਣ ਦੀ ਅੱਗ।
ਜਾਣ ਦੀ ਅੱਗ ਨਹੀਂ।
ਹੁਣ ਹੈਂਡਲ ਨੂੰ ਗੇੜਾ ਨਾ ਦੇ ਦੀ, ਹੱਥ ਆ ਜਾਊਗਾ।
ਨਾ ਨਾ, ਇਹ ਉੱਤੇ ਉੱਠੂਗੀ ਤਾਂ ਹੀ ਆ ਨਾ।
ਆ ਉੱਪਰੇ ਨੂੰ ਉੱਠ ਰਹੀ।
ਹਾਂ, ਲੋਕ ਖੋਲਣਾ ਪਊਗਾ, ਫਿਰ ਦੇਖਣਾ ਪਊ ਵਿੱਚੋਂ ਖੋਲ ਕੇ।
ਕਰਦੀ ਆ ਜੀ ਹੁਣ। ਠੀਕ ਹੈ,
ਠੀਕ ਹੈ। ਐ ਮੈਂ ਲੱਤ ਮਲਾਇਆ ਕਰਦੇ ਨੇ ਯਾਰੀ ਦੋਸਤੀ ਚ, ਤੈਨੂੰ ਕਿੱਦਣ ਅਕਲ ਆਊਗੀ?
ਮੈਨੂੰ ਅਕਲ ਆ ਗਈ।
ਆ ਗਈ, ਆ ਗਈ ਅਕਲ।
ਆਹੀ ਮੁੰਡਾ ਸੀਗਾ ਹੈ। ਪਹਿਲਾਂ ਤੈਨੇ ਪੰਜ ਥੱਪੜੇ ਦੇ ਮਾਰ ਲਏ, ਮਾਰ ਲਏ ਨਾ। ਕਿੰਨੇ ਲੱਗੇ ਦੱਸ, ਕਿੰਨੇ ਲੱਗੇ ਤੇਰੇ?
ਤਾਂ ਗਾਇਸ 4:10 ਹੋ ਗਏ, ਲਾਡੀ ਮੇਰੀ ਵੇਟ ਕਰ ਰਿਹਾ। ਤੇ ਚਲੋ ਚੱਲਦੇ ਗੇ ਜਿੰਮ ਦੇ ਵਿੱਚ, ਤਾਂ ਇੱਕ ਦੋ ਸ਼ਾਟ ਤੁਹਾਨੂੰ ਜਿੰਮ ਦੇ ਦਿਖਾਉਂਦੇ ਤੇ ਫਿਰ ਜਿੰਮ ਤੋਂ ਆ ਕੇ ਦੁਬਾਰਾ ਫਿਰ ਤੁਹਾਡੇ ਨਾਲ ਗੱਲਬਾਤ ਕਰ ਦਿਆਂਗੇ। ਤੇ ਬਾਕੀ ਜਿੰਨਾ ਟਾਈਮ ਮੈਂ ਜਿੰਮ 'ਚ ਜਾ ਰਿਹਾ ਓਨਾ ਟਾਈਮ ਦੁਕਾਨ ਤੇ ਰਹੂਗਾ ਆਪਣਾ ਬਾਈ ਵੱਡਾ ਦਲਵੀਰ ਸਿੰਘ, ਜਿਹੜਾ ਕਿ ਵੀਡੀਓ ਵੂਡੀਓ ਜਾਂ ਕੋਈ ਵੀ ਮੋਬਾਈਲ ਤੇ ਦੇਖਣ ਲੱਗ ਰਿਹਾ ਕੁਛ ਵੀ। ਚਲੋ ਬਾਈ, ਮੌਸਮ ਬਹੁਤ ਸੋਹਣਾ ਹੈਗਾ ਤੇ ਚੱਲੀਏ ਜਿੰਮ ਦੇ ਵਿੱਚ ਤੇ ਇੱਕ ਘੰਟਾ ਡੇਢ ਘੰਟਾ ਜ਼ੋਰ ਮਾਰ ਕੇ ਆਉਂਦੇ ਹਾਂ। ਚਲੋ ਬਾਕੀ ਮੈਂ ਕ੍ਰੀਏਟਿਨ ਘੋਲ ਲਿਆ, ਕ੍ਰੀਏਟਿਨ ਪੀਣ ਤੋਂ ਬਾਅਦ ਫਿਰ ਚੱਲਦੇ। ਤਾਂ ਗਾਇਸ ਅੱਜ ਮੈंने ਬਣਾਈ ਦੀ ਬੁਲਟ ਤੇ ਵੀਡੀਓ, ਛੋਟੀ ਜਿਹੀ ਵੀਡੀਓ ਬਣਾਈ ਦੀ। ਦੇਖਿਆ ਤੁਹਾਨੇ ਕਿੰਨਾ ਜੱਚਦਾ ਬੁਲਟ। ਜਿੱਦਣ ਜੇ ਮੈਂ ਬੁਲਟ ਲਿਆਵਾਂ ਨਾ, ਤਬਾਹੀ ਠਾਲ ਦਾਂਗੇ ਆਪਾਂ, ਪੂਰਾ ਘੈਂਟ ਲੱਗਦਾ, ਪੂਰਾ ਜੱਚਦਾ ਬੁਲਟ ਆਪਣੇ ਤੇ।
ਤਾਂ ਗਾਇਜ਼ ਬਾਹਰ ਤੁਸੀਂ ਦੇਖ ਰਹੇ ਹੋ ਕਿੰਨਾ ਜ਼ਿਆਦਾ ਹਨੇਰਾ ਹੋ ਗਿਆ। ਤਾਂ ਹੁਣ 8:40 ਮਿੰਟ ਹੋ ਗਏ। ਤਾਂ ਇੰਨਾ ਲੇਟ ਮੈਂ ਕਿਉਂ ਹੋ ਗਿਆ? ਕਿਉਂਕਿ ਗਾਇਜ਼ ਮੈਂ ਕਰ ਰਿਹਾ ਸੀ ਐਡੀਟਿੰਗ, ਵੀਡੀਓ ਐਡੀਟਿੰਗ ਕਰ ਰਿਹਾ ਸੀ ਤੇ ਐਡੀਟਿੰਗ ਕਰਕੇ ਜਦੋਂ ਵੀਡੀਓ ਕੰਪਲੀਟ ਹੋ ਗਈ ਤੇ ਮੈਂ ਅਪਲੋਡ ਵੀ ਕਰ ਰਿਹਾ ਸੀਗਾ। ਅਪਲੋਡ ਕਰਨ ਤੇ ਤੇ ਐਡਿਟ ਕਰਨ ਤੇ ਬਹੁਤ ਟਾਈਮ ਲੱਗ ਜਾਂਦਾ ਹੈ, ਕਿਉਂਕਿ ਜਿੰਮ ਤੋਂ 4-5 ਵਜੇ ਮੈਂ ਆ ਗਿਆ ਹੋਣਾ ਦੁਕਾਨ ਤੇ, ਤੇ ਉਸ ਤੋਂ ਬਾਅਦ 'ਚੋਂ ਮੈਂ ਜਦਾਂ ਹੀ ਲੱਗਿਆ, ਉਦੋਂ ਦਾ ਲੱਗ ਰਿਹਾ ਤੇ ਉਦੋਂ ਦਾ ਹੀ ਮੈਂ ਵੀਡੀਓ ਨੂੰ ਕੰਪਲੀਟ ਕਰਨ ਲੱਗ ਰਿਹਾ। ਤੇ ਹੁਣ ਆਖਰ ਹੁਣ ਹੋਈ ਹੈਗੀ ਤੇ ਹੁਣ ਚੱਲਦਾ ਗਾ ਮੈਂ ਘਰੇ। ਤੇ ਘਰੇ ਜਾ ਕੇ ਬਹੁਤ ਜ਼ਿਆਦਾ ਤੇਜ਼ ਮੈਨੂੰ ਭੁੱਖ ਲੱਗ ਰਹੀ ਹੈ, ਕਿਉਂਕਿ ਮੈਂ ਪ੍ਰੋਟੀਨ ਲਿਆ ਨਹੀਂ ਕਿ ਉਹਦੇ ਵਿੱਚੋਂ ਆਪਣੀ ਚੋਂ ਨਾ ਪਾਣੀ ਖਤਮ ਹੋ ਰਿਹਾ ਹੈਗਾ, ਪਾਣੀ ਭਰਨਾ ਪਊਗਾ ਸਵੇਰੇ। ਮੈਂ ਸੋਚਿਆ, ਮੈਂ ਕਿਹਾ ਚਲੋ ਸਵੇਰੇ ਭਰ ਲਾਂਗੇ ਤੇ ਹੁਣ ਆਪਾਂ ਘਰੇ ਜਾ ਕੇ ਪ੍ਰੋਟੀਨ ਲੈ ਲਾਂਗੇ। ਤੇ ਬਹੁਤ ਟਾਈਮ ਲੱਗ ਗਿਆ ਗਾਇਜ਼, ਤਕਰੀਬਨ 9 ਵੱਜਣ ਵਾਲੇ ਨੇ। ਤੇ ਹੁਣ ਜਾਊਂਗਾ ਮੈਂ ਘਰੇ। ਤੇ ਬਾਹਰ ਤੁਸੀਂ ਹਨੇਰਾ ਦੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਹੋ ਗਿਆ। ਚਲੋ ਗਾਇਜ਼ ਚੱਲੀਏ ਘਰੇ ਤੇ ਮਿਲਦਾ ਦੋਸਤੋ ਘਰੇ।
The next day.
ਤਾਂ ਗਾਇਜ਼ ਕਿਹਨੂੰ ਕਿਹਨੂੰ ਇਹ ਵੀਡੀਓ ਪਸੰਦ ਆਈ ਤਾਂ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਕਿਹੜਾ ਪਾਰਟ ਤੁਹਾਨੂੰ ਵਧੀਆ ਲੱਗਿਆ। ਤਾਂ ਗਾਇਜ਼ ਇਹਦਾ ਨੈਕਸਟ ਪਾਰਟ ਵੀ ਆਊਗਾ, ਕਿਉਂਕਿ ਅੱਜ ਮੇਰੀ ਵਾਰੀ ਦੀ ਸਮੋਸੇ ਖਵਾਉਣ ਦੀ ਤੇ ਕੱਲ ਨੂੰ ਵਾਰੀ ਹੈਗੀ ਲਾਡੀ ਦੀ, ਤੇ ਲਾਡੀ ਖਵਾਊਗਾ ਸਮੋਸੇ। ਤਾਂ ਚਲੋ ਮਿੱਤਰੋ, ਹੁਣ ਆਪਣੀ ਵੀਡੀਓ ਕਾਫੀ ਵੱਡੀ ਹੋ ਗਈ, ਤਾਂ ਇਸੇ ਦੇ ਨਾਲ ਕਰ ਦੇਂਗੇ ਆਪਾਂ ਵੀਡੀਓ ਨੂੰ ਐਂਡ। ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਗਾਇਸ। ਤਾਂ ਮਿਲਦੇ ਹਾਂਗੇ ਆਪਾਂ ਹੋਰ ਇੱਕ ਨਵੀਂ ਸੋਹਣੀ ਵੀਡੀਓ ਲੈ ਕੇ। ਟੇਕ ਕੇਅਰ, ਬਾਏ ਬਾਏ, ਧਿਆਨ ਰੱਖਿਓ ਆਪਦਾ ਤੇ ਮਿਲਦੇ ਹਾਂਗੇ ਆਪਾਂ ਨੈਕਸਟ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤਾਂ ਬਿਲਕੁਲ ਨਾ ਭੁੱਲਣਾ, ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ।
ਆ ਬਾਈ ਹੈਗਾ ਸਾਡਾ ਲਾਡੀ, ਦੇਖੋ ਕਹਿੰਦਾ ਮੈਂ ਮੋਟਰ ਆ ਲਓ ਜੀ।
ਤਾਂ ਗਾਇਸ ਹੁਣ 4।